ਇੱਕ ਵਾਰੀ ਕਲਗੀਧਰ ਪਾਤਸ਼ਾਹ ਨੂੰ ਪੁੱਛਿਆ ਸੀ ਸਿੱਖਾਂ ਨੇ, ਮਹਾਰਾਜ ਸਿੱਖੀ ਕਿੰਨੇ ਤਰ੍ਹਾਂ ਦੀ ਹੁੰਦੀ ਹੈ? ਸਾਹਿਬ ਕਹਿਣ ਲੱਗੇ, ਸਿੱਖੀ ਤਿੰਨ ਤਰ੍ਹਾਂ ਦੀ ਹੈ। ਇੱਕ ਸਿੱਖੀ ਹਿਰਸ ਦੀ ਹੈ, ਹਿਰਸ। ਦੂਜੀ ਸਿੱਖੀ ਦੇਖਾ ਦੇਖੀ ਦੀ, ਤੀਜੀ ਸਿੱਖੀ ਭਾਵਨਾ ਦੀ ਹੈ। ਹਿਰਸ ਦੀ ਕੀ ਹੈ? ਲਾਲਚ ਦੀ। ਉਹਨੂੰ ਪਤਾ ਹੈ, ਮੈਨੂੰ ਪਤਾ ਹੈ ਵੀ ਮੇਰਾ ਕੰਮ ਤਾਂ ਚੱਲਣਾ ਜੇ ਸਿਰ ਤੇ ਪੱਗ ਬੰਨ੍ਹੀ ਹੈ। ਇਹ ਲਾਲਚ ਹੈ ਕੇਵਲ। ਜਾਂ ਇਹ ਲਾਲਚ ਕਿਵੇਂ ਹੈ ਵੀ ਫਲਾਣਾ ਬੰਦਾ ਗੁਰਦੁਆਰੇ ਗਿਆ, ਉਹਦਾ ਆਹ ਕਾਰਜ ਸਵਰਿਆ, ਹੁਣ ਮੈਂ ਵੀ ਚੱਲਿਆ। ਉਹ ਗੁਰਦੁਆਰੇ ਜਾਣੋਂ ਹਟ ਗਿਆ, ਮੈਂ ਵੀ ਹਟ ਗਿਆ। ਇਹ ਦੇਖਾ ਦੇਖੀ ਦੀ ਹੈ। ਬੁਰਾ ਨਾ ਮਨਾਇਓ, ਇਹ ਕੌੜਾ ਸੱਚ ਹੈ। ਬਹੁਤ ਬੰਦੇ ਐਸੇ ਨੇ ਸਮਾਜ ਅੰਦਰ ਜਿਨ੍ਹਾਂ ਮੇਰੇ ਵਰਗਿਆਂ ਨੂੰ ਲੱਗਦਾ ਹੋਵੇਗਾ ਵੀ ਮੇਰੀ ਦੁਕਾਨ ਤਾਂ ਚੱਲਣੀ ਹੈ ਜੇ ਸਿਰ ਤੇ ਪੱਗ ਬੰਨ੍ਹੀ ਹੈ, ਦਾੜ੍ਹਾ ਪ੍ਰਕਾਸ਼ ਹੈ। ਅੰਦਰ ਪ੍ਰੀਤ ਨਹੀਂ ਹੈ, ਅੰਦਰ ਕੋਈ ਭਾਵਨਾ ਨਹੀਂ ਹੈ। ਮੈਂ ਸ਼ਬਦ ਬਹੁਤਾ ਇਹ ਕਹਿ ਦਿਆਂਗਾ ਤੇ ਇਹ ਕੌੜਾ ਲੱਗਣਾ ਹੈ। ਕੰਨਾਂ ਨਾਲ ਮੈਂ ਇੱਕ ਬੰਦੇ ਦਾ, ਗੁਰਦੁਆਰੇ ਵਿੱਚ ਰਹਿਣ ਵਾਲੇ ਬੰਦੇ ਦਾ ਸ਼ਬਦ ਸੁਣਿਆ, ਕਹਿਣ ਲੱਗਿਆ ਸਾਡੇ ਘਰ ਵਿੱਚ ਕੋਈ ਅੰਮ੍ਰਿਤਧਾਰੀ ਨਹੀਂ ਹੈ, ਕਿਸੇ ਦੇ ਕੇਸ ਰੱਖੇ ਹੋਏ ਨਹੀਂ, ਮੈਂ ਵੀ ਤਾਂ ਰੱਖੇ ਨੇ ਕਿਉਂਕਿ ਮੈਂ ਗੁਰਦੁਆਰੇ ਰਹਿ ਕੇ ਆਪਣੀ ਕਿਰਤ ਕਰ ਸਕਾਂ। ਇਹਨੂੰ ਹਿਰਸ ਦੀ ਗੱਲ ਕਹਿੰਦੇ ਨੇ, ਲਾਲਚ ਹੈ ਕੇਵਲ। ਦੂਜੀ ਇੱਕ ਸਿੱਖੀ ਹੈ, ਉਹ ਦੇਖਾ ਦੇਖੀ ਦੀ ਹੈ। ਫਲਾਣੇ ਬੰਦੇ ਨੇ ਗੁਰਦੁਆਰੇ ਜਾਣਾ ਸ਼ੁਰੂ ਕਰ ਲਿਆ, ਮੈਂ ਵੀ ਕਰ ਲਿਆ। ਉਹ ਬਾਣੀ ਪੜ੍ਹਦਾ, ਮੈਂ ਵੀ ਪੜ੍ਹਦਾ। ਸੇਵਾ ਕਰਦਾ, ਮੈਂ ਵੀ ਕਰਦਾ। ਉਹ ਹਟ ਗਿਆ ਗੁਰਦੁਆਰੇ ਜਾਣੋਂ, ਮੈਂ ਵੀ ਹਟ ਗਿਆ। ਉਹ ਬਾਣੀ ਪੜ੍ਹਨੋਂ ਹਟ ਗਿਆ, ਸੇਵਾ ਕਰਨੋਂ, ਪਹਿਲਾਂ ਉਹਦੇ ਨਾਲ ਜਾਂਦੇ ਸਾਂ, ਹੁਣ ਮੈਂ ਵੀ ਨਹੀਂ ਜਾਂਦਾ। ਇਹ ਦੇਖਾ ਦੇਖੀ ਦੀ ਹੈ, ਇਹਦੇ ਵਿੱਚ ਵੀ ਕੋਈ ਪ੍ਰੀਤ ਨਹੀਂ ਹੈ। ਤੀਜੀ ਇੱਕ ਸਿੱਖੀ ਭਾਵਨਾ ਦੀ ਹੈ, ਜਿਹੜੀ ਅਰਦਾਸ ਵਿੱਚ ਨਿਤ ਪੜ੍ਹਦੇ ਹੋ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਤਨ ਆਰਿਆਂ ਨਾ ਚਿਰਾਏ, ਧਰਮ ਨਹੀਂ ਹਾਰਿਆ। ਆਹ ਸਿੱਖੀ ਹੈ। ਜੇ ਪ੍ਰੀਤ ਹੈ ਨਾ ਗੁਰੂ ਨਾਲ, ਫਿਰ ਤੇ ਸਾਹਿਬ ਕਹਿਣ ਲੱਗੇ ਜੋ ਗੁਰ ਕਹੈ ਸੋਈ ਭਲ ਮੰਨੈ।